ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਕ ਜੰਕਸ਼ਨ ਰੇਲਾਂ ਦਾ। ਅੱਜ ਅਸੀਂ ਰੇਲ ਗੱਡੀ ਦੀ ਸਵਾਰੀ ਕਰਨ ਜਾ ਰਹੇ। ਰੇਲ ਗੱਡੀ ਜਿਹੜੀ ਇਹ ਹੈ, ਇਹ ਆਮ ਰੇਲ ਗੱਡੀ ਨਹੀਂ ਹੈ। ਇਹ ਇਹ ਰੇਲ ਗੱਡੀ ਜਿਹੜੀ ਹੈ, ਇਹਦੀ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਇਹ ਜਿਹੜੀ ਰੇਲ ਦੀ ਗੱਡੀ ਹੈ, ਇਹ ਪਹਿਲੀ ਗੱਲ ਹੈ, ਇਹ ਸਾਰੀ ਲੱਕੜ ਦੀ ਬਣੀ ਵੀ ਹੈ। ਇਹ ਲੱਕੜ ਦੀ ਬਣੀ ਹੋਈ ਰੇਲ ਗੱਡੀ ਹੈ ਸਾਰੀ ਇਹ। ਤੇ ਸਾਰਿਆਂ ਨਾਲੋਂ ਜਿਹੜੀ ਮਹੱਤਵਪੂਰਨ ਇਹ ਗੱਲ ਹੈ, ਇਹ ਵਰਲਡ ਦੀ, ਵਿਸ਼ਵ ਦੀ ਇੱਕ ਅਜਿਹੀ ਟ੍ਰੇਨ ਹੈ ਜਿਹਦੇ ਵਿੱਚ ਤੁਸੀਂ ਮੁਫਤ ਦੇ ਵਿੱਚ ਸਫ਼ਰ ਕਰ ਸਕਦੇ ਹੋ। ਬਿਲਕੁਲ ਜੀ ਹਾਂ, ਤੁਸੀਂ ਸਹੀ ਸੁਣਿਆ ਵੀ ਅਸੀਂ ਇਹਦੇ ਵਿੱਚ ਮੁਫਤ ਦੇ ਵਿੱਚ ਸਫ਼ਰ ਕਰ ਸਕਦੇ, ਕੋਈ ਪੈਸਾ ਨਹੀਂ ਦੇਣਾ, ਕੋਈ ਕੁਛ ਨਹੀਂ ਕਰਨਾ। ਸੰਸਾਰ ਦੀ ਇੱਕ ਅਜਿਹੀ ਗੱਡੀ ਹੈ ਜਿਹਦੇ ਵਿੱਚ ਅਸੀਂ ਇਹ ਸਫ਼ਰ ਕਰਨਾ ਹੈ। ਇਹਦੇ ਆਲੇ ਦੁਆਲੇ ਦਾ ਇਹ ਮਾਹੌਲ ਹੈ। ਭਾਖੜੇ ਨੂੰ ਚੱਲਣੀ ਹੈ ਇਹ ਨੰਗਲ ਤੋਂ। ਗੱਡੀ ਚੱਲਣ ਵਾਸਤੇ ਲਗਭਗ ਤਿਆਰ ਹੈ। ਆ ਜਿਹੜਾ ਇੰਜਣ ਹੈ ਇਹਦਾ, ਤੁਸੀਂ ਇਹ ਪਿੱਛੇ ਦੇਖ ਸਕਦੇ, ਸਟਾਰਟ ਹੈ, ਚਾਲੂ ਹੈ। ਇਹਦੀ ਦੂਜੀ ਸਾਈਡ ਪੈ ਗਿਆ, ਉਹਦੇ ਉੱਪਰ ਇਹਦੀ ਤਰੀਕ ਲਿਖੀ ਹੋਈ, ਸੰਨ ਲਿਖਿਆ ਹੋਇਆ, ਉੱਨੀ ਸੌ ਤਰਵੰਜਾ ਦਾ ਬਣਿਆ ਹੋਇਆ ਜੀ। ਬਿਲਕੁਲ ਜੀ, ਉੱਨੀ ਸੌ ਤਰਵੰਜਾ ਸੰਨ ਦਾ ਜਿਹੜਾ ਇੰਜਣ ਹੈ, ਇਹ ਚਾਲੂ ਹਾਲਤ ਦੇ ਵਿੱਚ ਹੈ। ਇਹ ਵੱਡਾ ਯੋਗਦਾਨ ਰਿਹਾ ਇਸ ਰੇਲ ਗੱਡੀ ਦਾ ਭਾਖੜਾ ਡੈਮ ਦੇ ਨਿਰਮਾਣ ਦੇ ਵਿੱਚ। ਅੱਜ ਇਹਦਾ ਅਸੀਂ ਸਫ਼ਰ ਕਰਨ ਜਾ ਰਹੇ, ਛੁੱਟੀਆਂ ਬੱਚਿਆਂ ਨੂੰ ਨਾਲ ਲੈ ਕੇ ਆਏ ਵੇ। ਸੋ ਸਫ਼ਰ ਕਰਨਾ ਇਹਦਾ, ਸਫ਼ਰ ਦੇ ਰੰਗ ਹੈ ਉਹ ਅਸੀਂ ਦੇਖਦੇ ਹਾਂ। ਤੇ ਵਿੱਚ ਨੂੰ ਟੱਲਾਂ ਵਗੈਰਾ ਆਉਂਦੀਆਂ ਏ, ਬੜਾ ਹਰਿਆਲੀ, ਆਲੇ ਦੁਆਲੇ ਪਹਾੜ ਹੈ, ਤੁਹਾਨੂੰ ਸਾਰਾ ਕੁਝ ਤੁਹਾਨੂੰ ਇੱਥੇ ਨੂੰ ਵੇਖਣ ਨੂੰ ਮਿਲੂਗਾ। ਆਜੋ ਚੱਲਦੇ ਹਾਂ ਸਫ਼ਰਾਂ ਵੱਲ ਨੂੰ ਤੇ ਜਿਹੜਾ ਇਹਦੇ ਅੰਦਰ ਹੈ ਕਿਆ ਕੁਛ ਹੈ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਆਜੋ ਚੱਲੀਏ। ਇਹ ਹੈ ਜੀ ਇੰਜਣ ਉੱਨੀ ਸੌ ਤਰਵੰਜਾ ਸੰਨ ਦਾ। ਤੇ ਜਿਹੜਾ ਇਹਦਾ ਸਫ਼ਰ ਹੈ, ਦੱਸਦੇ ਆ ਡੀਜ਼ਲ ਪੈਂਦਾ ਹੈ ਇੱਕ ਘੰਟੇ ਵਿੱਚ ਤਕਰੀਬਨ ਵੀਹ ਲੀਟਰ ਇਹਦੀ ਜਿਹੜੀ ਆ ਉਹ ਖਪਤ ਹੈ ਇੱਕ ਘੰਟੇ ਦੇ ਵਿੱਚ। ਇਹ ਇੰਜਣ ਦੀ ਜਿਹੜੀ ਖਪਤ ਹੈ ਉਹ ਤਕਰੀਬਨ ਵੀਹ ਲੀਟਰ ਪੈ ਜਾਂਦੀ ਹੈ। ਤੇ ਜਦ ਅਸੀਂ ਨੰਗਲ ਤੋਂ ਅੱਡਾ ਮਾਰਕੀਟ ਲੰਘ ਕੇ, ਦੋਨੇ ਨਹਿਰਾਂ ਲੰਘ ਕੇ ਆਉਂਦੇ ਆ, ਤਾਂ ਅੱਗੇ B S N L ਦੀ ਐਕਸਚੇਂਜ ਆ ਜਾਂਦੀ।
ਦਫ਼ਤਰ ਆ ਜਾਂਦਾ ਬੀ ਐਸ ਐਨ ਦਾ, ਉਹਦੇ ਨਾਲੇ ਇਹ ਜਿਹੜਾ ਇਹ ਰਸਤਾ ਇਹ ਮੁੜਦਾ ਏ ਤੇ ਪਿੱਛੇ ਲਿਖਿਆ ਵਾ ਭਾਖੜਾ ਰੇਲਵੇ ਨੰਗਲ ਟਾਊਨਸ਼ਿਪ। ਇੱਥੇ ਜਿਹੜੀ ਟ੍ਰੇਨ ਹੈ ਇਹ ਚੱਲਦੀ ਹੈ। ਮੇਨ ਗੱਲ ਹੈ ਇਹ ਜਿਹੜੀ ਰੇਲ ਦਾ ਇਹ ਜਿਹੜੀ ਰੇਲ ਗੱਡੀ ਹੈ ਇਹ ਇਹ ਨਾ ਤਾਂ ਇਹ ਰੇਲਵੇ ਵਿਭਾਗ ਦੇ ਅਧੀਨ ਹੈ, ਨਾ ਉੱਤਰੀ ਰੇਲਵੇ ਜਿੱਦਾਂ ਅਸੀਂ ਦੇਖਦੇ ਹਾਂ ਉਹਦੇ ਅਧੀਨ ਹੈ। ਇਹ ਬੀ ਬੀ ਐਮ ਬੀ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉਹਨਾਂ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ।
ਸੋ ਇਹ ਜਿਹੜੀ ਟ੍ਰੇਨ ਹੈ ਇਹ ਨੰਗਲ ਤੇ ਭਾਖੜੇ ਵੱਲ ਨੂੰ ਚੱਲਦੀ ਆ। ਇਹਦਾ ਜਿਹੜਾ ਕਾਰਨ ਬਣਿਆ, ਇਹ ਕਾਰਨ ਇਹ ਬਣਿਆ ਜਦੋਂ ਭਾਖੜਾ ਡੈਮ ਦਾ ਨਿਰਮਾਣ ਹੋਇਆ ਹੈ, ਉਸ ਟਾਈਮ ਜਿੰਨੇ ਮਜ਼ਦੂਰ ਵਗੈਰਾ ਤੇ ਉਹਨਾਂ ਨੂੰ ਲਿਜਾਣ ਵਾਸਤੇ ਇਹ ਟ੍ਰੇਨ ਬਣਾਈ ਗਈ ਹੈ। ਉਹ ਤੋਂ ਬਾਅਦ ਜਿਹੜਾ ਰੇਲਵੇ ਦਾ ਇੱਥੇ ਜਾਲ ਵਿਛਾਇਆ ਗਿਆ, ਜਿੰਨੇ ਇੱਧਰ ਪਿੰਡ ਸੀਗੇ ਉਹ ਪਿੰਡਾਂ ਵਾਲਿਆਂ ਨੇ ਇਹ ਜ਼ਮੀਨ ਦਿੱਤੀ ਮੁਫਤ, ਕੋਈ ਪੈਸਾ ਨਹੀਂ ਲਿਆ, ਕੋਈ ਕੁਛ ਨਹੀਂ ਲਿਆ। ਉਹਨਾਂ ਦੀ ਸਿਰਫ ਇੱਕੋ ਮੰਗ ਸੀਗੀ ਵੀ ਸਾਡਾ ਜਿਹੜਾ ਇਹ ਇਲਾਕਾ ਏ ਉਹਨਾਂ ਨੂੰ ਜਿਹੜੀ ਇਹ ਮੁਫਤ ਆਵਾਜਾਈ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇੱਧਰ ਹੈ ਨਹੀਂ ਕੋਈ ਵੀ ਸਾਧਨ ਵਗੈਰਾ। ਇਸ ਕਰਕੇ ਜਿਹੜਾ ਇਹ ਰੇਲਵੇ ਦਾ ਇੱਧਰ ਜਾਲ ਵਿਛਾਇਆ ਗਿਆ, ਉਹਦੇ ਕਰਕੇ ਇਹ ਟ੍ਰੇਨ ਚੱਲਦੀ ਆ। ਬਾਕੀ ਇਸ ਟ੍ਰੇਨ ਬਾਰੇ ਕਿੱਸੇ ਬਹੁਤ ਮਸ਼ਹੂਰ ਹੈ। ਕੌਣ ਬਣੇਗਾ ਕਰੋੜਪਤੀ ਤੁਸੀਂ ਦੇਖਦੇ ਆ, ਉਹਦੇ ਵਿੱਚ ਅਕਸਰ ਇੱਕ ਦੋ ਵਾਰੀ ਮੈਨੂੰ ਲੱਗਦਾ ਕਹਿੰਦੇ ਸ਼ਾਇਦ ਸਵਾਲ ਪੁੱਛਿਆ ਗਿਆ ਵੀ ਵਰਲਡ ਦੀ ਸ- ਜਿਹੜੀ ਟ੍ਰੇਨ ਹੈ ਜਿਹੜੀ ਤੁਹਾਨੂੰ ਮੁਫਤ ਸਫ਼ਰ ਕਰਾਉਂਦੀ ਹੈ, ਸੰਸਾਰ ਦੀ ਕਿਹੜੀ ਇਹੋ ਜਿਹੀ ਟ੍ਰੇਨ ਹੈ ਜਿਹਦੇ ਰਾਹੀਂ ਤੁਸੀਂ ਮੁਫਤ ਸਫ਼ਰ ਕਰ ਸਕਦੇ, ਤਾਂ ਸਾਡਾ ਜਿਹੜਾ ਇਹ ਪੰਜਾਬ ਰੋਪੜ ਜ਼ਿਲ੍ਹਾ ਤੇ ਨੰਗਲ ਦਾ ਜਿਹੜਾ ਸ਼ਹਿਰ ਹੈ ਉਹਦਾ ਨਾਂ ਲਿਆ ਗਿਆ। ਉਹ ਤੋਂ ਬਾਅਦ ਦੱਸਦੇ ਆ ਜਿੱਦਾਂ ਇਹਦਾ ਇੰਜਣ ਵਗੈਰਾ ਬਣਿਆ ਵਾ, ਉਹ ਬਣਿਆ ਵਾ ਆਪਣਾ ਅਮਰੀਕਾ ਵਾਲੀ ਸਾਈਡ ਤੋਂ। ਉਹ ਦੱਸਦੇ ਪਿੱਛਾਂ ਜੇ ਇਹਦਾ ਜਿੱਦਾਂ ਪੁਰਜਾ ਵਗੈਰਾ ਖਰਾਬ ਹੋਇਆ ਤਾਂ ਜਦ ਉੱਥੇ ਇਹ ਕਿਹਾ ਗਿਆ ਵੀ ਆ ਦੇਖੋ ਵੀ ਭਾਈ ਇਹਦਾ ਪ੍ਰਬੰਧ ਕਰ ਦਿਓ ਕੋਈ ਸਾਨੂੰ ਇਹਦੇ ਨਾਲ ਦਾ ਹਿੱਸਾ ਪ- ਉਹ ਜਾਣੀ ਕਿ ਅਹ, ਪ੍ਰਬੰਧ ਕਰਕੇ ਦੇ ਦਿਓ ਪੁਰਜੇ ਵਗੈਰਾ ਦਾ, ਤਾਂ ਉਹ ਆਪ ਲੋਕ ਹੈਰਾਨ ਮੰਨ ਗਏ ਵੀ ਇਹ ਜਿਹੜਾ ਹੀ ਸਾਡਾ ਇੰਜਣ ਹੈ ਵੀ ਹਜੇ ਤੱਕ ਵੀ ਚੱਲੀ ਜਾਂਦਾ, ਕਿਉਂਕਿ ਉੱਨੀ ਸੌ ਤਰਵੰਜਾ ਸੰਨ ਦਾ ਇਹ ਜਿਹੜਾ ਇਹ ਆ। ਤੁਸੀਂ ਜਿਹੜਾ ਇਹ ਟ੍ਰੇਨ ਦਾ ਸਫ਼ਰ ਹੈ ਉਹਦੀ ਟਾਈਮਿੰਗ ਦੇਖ ਸਕਦੇ, ਸਵੇਰ ਨੂੰ ਸੱਤ ਵੱਜ ਕੇ ਪੰਜ ਮਿੰਟ ਤੇ ਚੱਲਦੀ ਹੈ ਤੇ ਨੌ ਵਜੇ ਤੁਹਾਨੂੰ ਇੱਥੇ ਪਹੁੰਚਾ ਦਿੰਦੀ ਦੁਬਾਰਾ ਫੇਰ। ਉਸ ਤੋਂ ਬਾਅਦ ਜਿਹੜਾ ਬਾਅਦ ਦੁਪਹਿਰ ਹੈ ਟਾਈਮ ਤਿੰਨ ਵੱਜ ਕੇ ਪੰਜ ਮਿੰਟ ਤੇ ਤੁਹਾਨੂੰ ਪੂਰੇ ਪੰਜ ਵਜੇ ਫੇਰ ਇੱਥੇ ਪਹੁੰਚਾ ਦਿੰਦੀ। ਟਾਈਮ ਨੋਟ ਕਰ ਲਿਆ ਜਾਵੇ।
ਤੇ ਜਿਹੜੀ ਹੁਣ ਅਸੀਂ ਇਹ ਡੱਬੇ ਦੇ ਵਿੱਚ ਦਾਖਲ ਹੋ ਚੁੱਕੇ ਹਾਂ। ਜੇ ਤੁਸੀਂ ਡੱਬੇ ਦੇਖੋ ਨਾ, ਲੱਕੜ ਦੇ ਬਣੇ ਹੋਏ ਆ। ਆਹ ਦੇਖੋ, ਅੱਜ ਕੱਲ੍ਹ ਤਾਂ ਜਿਹੜੀ ਕਿ ਜਿਹੜੇ ਤੁਸੀਂ ਟ੍ਰੇਨਾਂ ਦੇ ਆ ਸਫ਼ਰ ਦੇਖਦੇ ਆ, ਲੋਹੇ ਦਾ ਸਾਰਾ ਕੁਝ ਬਣ ਗਿਆ। ਇਹ ਉਸ ਟਾਈਮ ਦੇ ਆ, ਉਸ ਟਾਈਮ ਦੀ ਸਫ਼ਰ ਆ। ਸਾਨੂੰ ਐ ਲੱਗਦਾ ਜਿੱਦਾਂ ਅਸੀਂ ਕਈ ਸਾਲ ਪਿੱਛੇ ਆ ਗਏ ਹੁੰਦੇ। ਆਹ ਦੇਖੋ, ਇਹ ਸਾਰਾ ਲੱਕੜ ਦਾ। ਜੇ ਮੈਂ ਤੁਹਾਨੂੰ ਫਰਸ਼ ਦੱਸਾਂ, ਆਹ ਦੇਖੋ ਜਿਹੜਾ ਫਰਸ਼ ਹੈ ਸਾਰਾ ਬਣਿਆ ਵਾ।
ਇਹ ਵੀ ਲੱਕੜ ਦਾ। ਕਿੰਨਾ ਸੋਹਣਾ ਮਾਹੌਲ ਹੈ। ਦੇਖੋ, ਜੇ ਇੱਧਰ ਝਾਤ ਮਾਰੀਏ, ਆਹ ਖਿੜਕੀਆਂ ਦੇਖੋ, ਕਿਆ ਬਾਤ ਹੈ। ਮੀਂਹ ਕਣੀ ਤੇ ਧੁੰਦ ਵਗੈਰਾ ਤੇ ਆਹ ਦੇਖੋ ਕਿੰਨਾ ਸੋਹਣਾ ਇਹਨੇ ਬਣਾਇਆ ਵਾ। ਇਹ ਟਿਕਦੀ ਹੁਣ ਪਤਾ ਨਹੀਂ ਕਿੱਦਾਂ ਇਹ। ਆਹ ਦੇਖੋ, ਟਿਕ ਗਈ ਵੈਸੇ, ਟਿਕ ਗਈ। ਤਾਂ ਤੁਸੀਂ ਇੱਥੇ ਆਨੰਦ ਲੈ ਸਕਦੇ। ਆਹ ਦੇਖੋ, ਇਹ ਆ, ਕਿਆ ਬਾਤ ਹੈ, ਕਿੰਨਾ ਵਧੀਆ ਇਹ ਸਫ਼ਰ ਹੈ। ਇੱਧਰ ਸਾਡੇ ਭਾਂਜਾ ਸਾਹਿਬ ਹਰਕੀਤ ਸਿੰਘ ਬੰਗਾ ਜੀ, ਇਹ ਵੀ ਸਫ਼ਰ ਦਾ ਆਨੰਦ ਲੈ ਰਹੇ। ਸਾਹਿਬ ਸਿੰਘ ਸਿੱਧੂ ਗਰਮੀ ਦੀਆਂ ਛੁੱਟੀਆਂ ਮਨਾਉਣ ਆਇਆ ਵਾ ਤੇ ਵੀਡੀਓਗ੍ਰਾਫੀ ਜਸਕਰਨ ਸਿੰਘ ਕਰ ਰਿਹਾ। ਇਹ ਇਹ ਥੋੜਾ ਕੈਮਰੇ ਦੇ ਪਿੱਛੇ ਹੋ ਕੋਈ ਕੰਮ ਕਰਨਾ ਚਾਹੁੰਦਾ ਸਾਰੇ। ਤੇ ਬਾਕੀ ਬਸ ਤਕਰੀਬਨ ਹੁਣ ਸਟਾਰਟਿੰਗ ਵੱਲ ਨੂੰ ਚੱਲ ਪਈ ਵੀ ਟ੍ਰੇਨ। ਜਿੱਦਾਂ ਜਿੱਦਾਂ ਸਫ਼ਰ ਵੱਧਦਾ, ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਲਓ ਜੀ, ਸਾਡਾ ਜਿਹੜਾ ਇਹ ਸਫ਼ਰ ਹੈ ਆਰੰਭ ਹੋ ਚੁੱਕਿਆ। ਤਿੰਨ ਪੰਜ ਦਾ ਇਹਨੇ ਜਿਹੜਾ ਇਹ ਟਾਈਮ ਦਿੱਤਾ ਤਾ, ਪੂਰੇ ਤਿੰਨ ਵੱਜ ਕੇ ਪੰਜ ਮਿੰਟ ਤੇ ਟ੍ਰੇਨ ਹੈ ਜਿਹੜੀ ਨੰਗਲ ਤੋਂ ਭਾਖੜੇ ਵੱਲ ਨੂੰ ਰਵਾਨਾ ਹੋ ਚੁੱਕੀ। ਵੈਸੇ ਤਾਂ ਰੇਲਵੇ 'ਚ ਦੱਸਦੇ ਵੀ ਜਿੱਦਾਂ ਰੇਲਾਂ ਲੇਟ ਵਗੈਰਾ ਚੱਲਦੀਆਂ, ਪਰ ਇਹਦਾ ਪੱਕਾ ਟਾਈਮ ਹੈ। ਪੂਰੇ ਤਿੰਨ ਵੱਜ ਕੇ ਪੰਜ ਮਿੰਟ ਜਿੱਦੀ ਹੋਏ ਘੰਟੀ ਵੱਜੀ, ਗਾਰਡ ਆਇਆ, ਉਹਨੇ ਆਪਣਾ ਹਰੀ ਝੰਡੀ ਦਿੱਤੀ ਤੇ ਜਿਹੜੀ ਟ੍ਰੇਨ ਹੈ ਭਾਖੜੇ ਵੱਲ ਨੂੰ ਰਵਾਨਾ ਹੋ ਚੁੱਕੀ। ਬੜਾ ਸ਼ਾਨਦਾਰ ਆਲੇ ਦੁਆਲੇ ਮਾਹੌਲ ਹੈ। ਆਹ ਦੇਖੋ ਫਾਟਕ ਲੱਗੇ ਹੋਏ, ਇੱਧਰ ਖੜੇ ਹੈ ਤੇ ਅਸੀਂ ਲੰਘ ਰਹੇ ਹਾਂ। ਜਿਹੜੀ ਨਾਲ ਨਾਲ ਚੱਲਦੀ ਤੁਸੀਂ ਸੜਕ ਦੇਖਦੇ, ਇਹ ਸੜਕ ਅੱਗੇ ਭਾਖੜਾ ਡੈਮ ਵੱਲ ਨੂੰ ਜਾਂਦੀ ਹੈ। ਜੇ ਤੁਸੀਂ ਗੱਡੀਆਂ ਵਗੈਰਾ 'ਚ, ਵਹੀਕਲਾਂ 'ਚ ਜਾਣਾ ਹੈ, ਇਸੇ ਸੜਕ ਦੇ ਉੱਪਰ ਚੱਲਦੇ ਚੱਲਦੇ ਤੁਸੀਂ ਅੱਗੇ ਜਾ ਕੇ ਸਟਾਪ ਜਾਂਦਾ, ਤੁਸੀਂ ਆਪਣੇ ਪਾਸ ਵਗੈਰਾ ਬਣਾ ਕੇ ਭਾਖੜਾ ਡੈਮ ਨੂੰ ਤੁਸੀਂ ਦੇਖ ਸਕਦੇ ਆ। ਅੰਦਰ ਤਾਂ ਚਲੋ ਨਹੀਂ ਜਾਣ ਦਿੰਦੇ, ਬਾਹਰ ਤੋਂ ਬਾਹਰ ਤੁਸੀਂ ਉਹਨੂੰ ਦੇਖ ਸਕਦੇ ਆ। ਜਿਹੜਾ ਇਹ ਜਾਰੀ ਆ, ਲੱਗਦਾ ਪਹਿਲਾ ਸਟਾਪੇਜ ਕਿਤੇ ਆ ਗਿਆ, ਜਿਹਦੇ ਕਰਕੇ ਰਸ਼ ਹੈ। ਭਾਖੜਾ ਰੇਲਵੇ ਲੇਬਰ ਹੱਟ ਪਹਿਲਾ ਸਟਾਪੇਜ ਹੈ। ਆਹ ਦੇਖ ਲਓ ਕਿੰਨੀ ਜ਼ਿਆਦਾ ਭੀੜ ਹੈ, ਕਿੰਨੇ ਜ਼ਿਆਦਾ ਲੋਕ ਹੈ ਇੱਥੇ ਇਕੱਠੇ ਹੋ ਰਹੇ, ਵਾਧੂ ਰਸ਼ ਪਿਆ ਵਾ। ਪਹਿਲਾ ਸਟੇਸ਼ਨ ਆ ਗਿਆ Bhakra railway labour hut, main market ਦੇ ਸਾਹਮਣੇ ਪਹਿਲੇ ਸਟੇਸ਼ਨ ਤੇ ਗੱਡੀ ਰੁਕੀ ਹੈ। ਇੱਕ, ਦੋ, ਤਿੰਨ, ਤਿੰਨ ਡੱਬੇ ਇਹਦੇ। ਬੜਾ ਆਨੰਦਮਈ ਸਫ਼ਰ ਹੈ। ਲੇਬਰ ਹੱਟ ਪਹਿਲਾ ਸਟਾਪ ਜਿਹਦਾ, ਉੱਥੋਂ ਟ੍ਰੇਨ ਰਵਾਨਾ ਹੋ ਚੁੱਕੀ। ਗੁਰਦੁਆਰਾ ਸਾਹਿਬ ਮੇਨ ਮਾਰਕੀਟ, ਨੰਗਲ ਦੀ ਜਿਹੜੀ ਮਸ਼ਹੂਰ ਮੇਨ ਮਾਰਕੀਟ ਹੈ, ਅਸੀਂ ਉਧਰ ਲਾਗੇ ਲੰਘ ਰਹੇ ਹੁਣ।
ਆ ਇੱਧਰ ਮੇਨ ਮਾਰਕੀਟ ਪੈ ਗਈ ਸਾਰੀ, ਇਹਦੀ ਤੁਸੀਂ ਬੈਕ ਸਾਈਡ ਦੇਖ ਸਕਦੇ। ਅਗਲਾ ਸਟਾਪੇਜ ਦੁਬੇਟਾ, ਦੁਬੇਟਾ ਵਿਖੇ ਪਹੁੰਚ ਚੁੱਕੇ ਹਾਂ। ਇੱਥੇ ਵੀ ਵਾਧੂ ਪੈਸੇਂਜਰ ਸਵਾਰੀਆਂ ਜਾਣ ਵਾਸਤੇ ਤਿਆਰ ਬਰ ਤਿਆਰ। ਇਹ ਬੱਚੇ ਛੁੱਟੀਆਂ ਦੇ ਜਿਹੜਾ ਹੈ, ਗਰਮੀ ਦੀਆਂ ਛੁੱਟੀਆਂ ਦਾ ਆਨੰਦ ਲੈਂਦੇ ਹੋਏ, ਜਸਕਰਨ ਸਿੰਘ ਤੇ ਹਰਜੀਤ ਸਿੰਘ। ਆਲਾ ਦੁਆਲਾ ਬਹੁਤ ਜ਼ਿਆਦਾ ਕਿਨਾਰੇ ਦੀ ਵਾਧੂ ਦਰਖਤ ਲੱਗੇ ਹੋਏ। ਬਹੁਤ ਵਧੀਆ ਜਿਹੜਾ ਹੈ ਸਫ਼ਰ ਹੈ। ਖੜੇ ਬੂਟੇ ਚੱਲ ਪਿੱਛੇ, ਆਉਂਦੀਆਂ ਗੱਡੀਆਂ ਜਿਹੜੀਆਂ ਇਹ ਚੱਲ ਪਿੱਛੇ।
ਨਹੀਂ ਜਾਏਗੀ।
ਅਗਲਾ ਸਟਾਪੇਜ ਬਾਮੁੱਲਾ, ਇੱਥੇ ਖੜੀ ਹੈ, ਸਵਾਰੀਆਂ ਚੜ੍ਹ ਰਹੀਆਂ ਵਿੱਚ। ਬੜਾ ਸ਼ਾਨਦਾਰ ਸਫ਼ਰ ਹੈ ਜਿਹੜਾ ਉਹ ਜਾਰੀ ਹੈ।
ਪਾਪਾ ਜੀ, ਮੈਨੂੰ ਭੁੱਖ ਲੱਗੀ ਵੀ।
ਲਓ ਜੀ, ਆ ਗਿਆ ਦੁਬਾਰਾ ਆਪਾਂ ਆ ਗਏ ਟਨਲ ਤੋਂ ਬਾਹਰ। ਸਾਹਿਬ ਸਿੰਘ ਜੀ, ਕਿੱਦਾਂ ਹਾਲ ਚਾਲ? ਤੁਹਾਨੂੰ ਇਹ ਸਫ਼ਰ ਦੌਰਾਨ ਹੋਣਾ ਟਨਲ ਹੈ ਜਿਹੜੀ ਉਹ ਸਾਹਮਣੇ ਦਿਖ ਰਹੀ, ਛੇਤੀ ਹਨੇਰਾ ਹੋਣ ਵਾਲਾ ਹੁਣ।
ਆਈ ਦਾ ਹੈ ਨਹੀਂ ਪਾਪਾ, ਆਈ ਦਾ ਹੈ।
ਵਿਗਿਆਨ ਦੀ ਕ੍ਰਾਂਤੀ ਦਾ ਸਿਖਰ ਹੈ। ਪਹਾੜਾਂ ਨੂੰ ਪਾੜ ਕੇ ਮਨੁੱਖੀ ਜੀਵਨ ਨੂੰ ਸੁਖਾਲਾ ਕਰਨ ਵਾਸਤੇ ਜਿਹੜੀਆਂ ਇਹ ਟਨਲਾਂ ਇਹ ਬਣਾਈਆਂ ਗਈਆਂ।
ਪਾਪਾ ਜੀ, ਆਈ ਦਾ ਹੈ ਨਹੀਂ।
ਆ ਗਈ, ਹੋ ਗਿਆ ਹਨੇਰਾ। ਆ ਲੋ ਜੀ, ਸਫ਼ਰ ਹੈ ਜਿਹੜਾ ਹੁਣ ਦੇਖੋ ਹਨੇਰਾ ਹੋ ਚੁੱਕਿਆ ਤੇ ਟਨਲ ਚੋਂ ਲੰਘ ਰਹੇ ਸਾਹਿਬ। ਕੀ ਬਾਤ ਹੈ। ਅਗਲਾ ਜਿਹੜਾ ਸਟੇਸ਼ਨ ਨਹਿਲਾ ਚੁੱਕਿਆ। ਸਕੂਲ ਦੇ ਬੱਚੇ ਛੁੱਟੀ ਹੋਣ ਤੋਂ ਬਾਅਦ ਹੁਣ ਇਸ ਟ੍ਰੇਨ 'ਚ ਸਫ਼ਰ ਕਰਨਗੇ, ਕਿਉਂਕਿ ਉੱਧਰ ਨੂੰ ਆਵਾਜਾਈ ਦਾ ਇੰਨਾ ਪ੍ਰਬੰਧ ਹੈ ਨਹੀਂ। ਨਾਲੇ ਸਕੂਲ ਪੈ ਜਾਂਦਾ ਉੱਧਰ। ਛੁੱਟੀ ਹੋਈ, ਹੁਣ ਬੱਚੇ ਰੇਲ ਗੱਡੀ ਵਿੱਚ ਬੈਠਣਗੇ ਤੇ ਸਫ਼ਰ ਦਾ ਆਨੰਦ ਮਾਣਨਗੇ। ਆਖਰੀ ਸਟੇਸ਼ਨ ਅਲੀਡਾ, ਇੱਥੇ ਸਾਰੇ ਪੈਸੇਂਜਰਾਂ ਨੂੰ ਲਾਹ ਦਿੱਤਾ ਜਾਂਦਾ ਸੁਰੱਖਿਆ ਕਾਰਨਾਂ ਕਰਕੇ। ਇਸ ਤੋਂ ਅੱਗੇ ਜਿਹੜਾ ਏ ਉਹ ਟ੍ਰੇਨ ਚੱਲ ਜਾਂਦੀ। ਤਿੰਨ ਪੰਜਾਹ ਤੇ ਲਾਹਿਆ ਇਹ ਨਹੀਂ, ਚਾਰ ਵੀਹ ਤੇ ਦੁਬਾਰਾ ਵਾਪਸ ਆ ਜਾਣੀ ਹੈ। ਤਾਂ ਇਹ ਲਾਸਟ ਥਾਂ ਹੈ ਜਿੱਥੇ ਫਿਰ ਇਹ ਜਿਹੜੇ ਪੈਸੇਂਜਰ ਹੈ, ਜਿੰਨੇ ਵੀ ਪੈਸੇਂਜਰ ਹੈ, ਸਾਰੇ ਲਾਹ ਦਿੰਦੇ। ਅੱਗੇ ਸਿਰਫ ਇਹ ਜਿਹੜੇ ਹੈ ਮੁਲਾਜ਼ਮ ਹੈ ਜਿਹੜੇ, ਉਹੀ ਜਾ ਸਕਦੇ ਆ। ਬਹੁਤ ਸ਼ਾਨਦਾਰ ਨਜ਼ਾਰਾ, ਨਾਲ ਵਹਿੰਦਾ ਹੋਇਆ ਸਤਲੁਜ ਦਾ ਮਿੱਠਾ ਠੰਡਾ ਪਾਣੀ, ਨਾਲ ਦੇ ਨਾਲ ਹਰੇ ਹਰੇ ਘਾਹ, ਹਰਾ ਹਰੇ ਦਰਖਤ ਸਫ਼ਰ ਨੂੰ ਹੋਰ ਸੁਹਾਣਾ ਬਣਾਉਂਦੇ ਹੋਏ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਜਿਹੜਾ ਇਹ ਹੈ ਸਿਰਫ ਲੱਕੜ ਦੇ ਬਣੇ ਹੋਏ ਵੇ ਡੱਬੇ ਆ, ਜਾਂ ਜਿਹੜਾ ਫਰਸ਼ ਆ ਉਹ ਵੀ ਲੱਕੜ ਦਾ। ਇਹਦਾ ਮੌਜੂਦਾ ਸਮੇਂ ਵਿੱਚ ਚੈਨ ਵਗੈਰਾ ਆ ਜਾਂਦੀ, ਕੁਛ ਆ ਜਾਂਦਾ। ਇੱਥੇ ਚੈਨ ਵਗੈਰਾ ਖਿੱਚਣ ਦਾ ਐਮਰਜੈਂਸੀ ਵਾਲਾ ਕੋਈ ਉਹ ਨਹੀਂ ਹੈ। ਉਹਦਾ ਜਿਹੜੇ ਬਾਕੀ ਡੱਬੇ ਆ ਇੱਥੇ ਜੇ ਤੁਸੀਂ ਦੇਖੋ ਤੇ ਲਾਹ ਦਿੱਤਾ ਗਿਆ ਪਹਿਲਾਂ, ਉਦਾਂ ਇੱਕ ਚਿਮਨੀ ਵਰਗਾ ਬਣਿਆ ਵਾ ਬਾਕੀ ਸਾਰੇ ਡੱਬਿਆਂ ਦੇ ਵਿੱਚ। ਜਾਂ ਰਾਤ ਨੂੰ ਸਫ਼ਰ ਕਰਨਾ ਤਾਂ ਉੱਥੇ ਤੁਸੀਂ ਜਿਹੜੀ ਲਾਈਟ ਹੈ ਉਹਦਾ ਤੁਸੀਂ ਪ੍ਰਬੰਧ ਕਰ ਸਕਦੇ। ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਕੋਈ ਉਹ ਨਹੀਂ ਹੈ, ਪਰ ਐਮਰਜੈਂਸੀ ਹੈ ਨਹੀਂ ਕਿਉਂਕਿ ਸਪੀਡ ਇਹਦੀ ਬਹੁਤੀ ਜ਼ਿਆਦਾ ਹੈ ਨਹੀਂ ਹੈ। ਬਹੁਤ ਘੱਟ ਸਪੀਡ ਤੇ ਜਿਹੜੀ ਇਹ ਟ੍ਰੇਨ ਹੈ ਇਹ ਚੱਲਦੀ ਹੈ। ਸੋ ਹੁਣ ਸਾਡਾ ਸਫ਼ਰ ਹੈ ਜਿਹੜਾ ਸਮਾਪਤੀ ਵੱਲ ਨੂੰ ਤੁਰ ਪਿਆ। ਸਹੀ ਨਹੀਂ ਪੰਜ ਵਜੇ ਕਿਹਾ ਸੀਗਾ ਤੁਹਾਨੂੰ ਪੰਜ ਵੱਜ ਕੇ ਪਹੁੰਚਾ ਦੇਣਾ ਉੱਥੇ, ਚਾਰ ਵੱਜ ਕੇ ਉਨਾਹਠ ਮਿੰਟ ਹੋ ਗਏ। ਅਸੀਂ ਜਿਹੜਾ ਮੇਨ ਇਹਨਾਂ ਦਾ ਅੱਡਾ ਏ ਜਿੱਥੇ ਰੇਲ ਰੁਕਦੀ ਆ ਉੱਥੇ ਪਹੁੰਚ ਚੁੱਕੇ ਆ। ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਾਡਾ ਸਫ਼ਰ ਰਿਹਾ, ਬੜਾ ਯਾਦਗਾਰ ਸਫ਼ਰ ਹੈ। ਸਾਨੂੰ ਇੱਕ ਵਾਰੀ ਤਾਂ ਇਸ ਟ੍ਰੇਨ ਦਾ ਜ਼ਰੂਰ ਆਨੰਦ ਲੈਣਾ ਚਾਹੀਦਾ। ਕੁਦਰਤ ਦੀਆਂ ਖੂਬਸੂਰਤ ਵਾਦੀਆਂ ਵਿੱਚੋਂ ਨਿਕਲਦਾ ਸਫ਼ਰ ਹੈ, ਟਨਲ ਵੀ ਆਉਂਦੀ ਹੈ ਤੇ ਇਹਦਾ ਜਿਹੜਾ ਇਤਿਹਾਸ ਹੈ ਬੜਾ ਯਾਦਗਾਰ ਇਤਿਹਾਸ ਹੈ। ਸਫ਼ਰ ਕਰਕੇ ਬੜਾ ਆਨੰਦ ਮਹਿਸੂਸ ਹੁੰਦਾ ਜੀ। ਧੰਨਵਾਦ ਜੀ, ਮਿਲਦੇ ਛੇਤੀ, ਰੱਬ ਰਾਖਾ।